ਇਸ ਤਰ੍ਹਾਂ ਦੇ ਤਰੀਕੇ ਨਾਲ ਜਿਹੜੀ ਆ ਉਹ ਮਾਰਚ ਕਰਦਾ ਸਾਡਾ ਚੈਲੇਨਜ ਉਸ ਬੰਦੇ ਨੂੰ ਉਹ ਕਹਿੰਦਾ ਕਿ ਮੈਨੂੰ ਨੀਵੀਂ ਥਾਂ ਉਤਾਰ ਦੇ ਜੇ ਸਾਰਨ ਚੰਦ ਜਿਹੜਾ ਨੀਵੀਂ ਥਾਂ ਦੀ ਗੱਲ ਕਰਦਾ ਤੈਨੂੰ ਅਸੀਂ ਕੋਹ ਫਟਕੇ ਲਾਵਾਂਗੇ ਤੂੰ ਉਹਦੇ ਵਿੱਚ ਬੈਠੇਗਾ ਇਸ ਤਰ੍ਹਾਂ ਦੀ ਕਸਮੂਹ ਤੋਂ ਉਸ ਬੰਦੇ ਦੀ ਹੈ ਗਿਆ ਇਸ ਤਰ੍ਹਾਂ ਦੀ ਕਸਮੂਹ ਤੋਂ ਉਹ ਕਰਾਜੰਦ ਕਰਦਾਗਾ ਇਹ ਸਾਥੀ ਜਗਿੰਦਰਪੁਰ ਖਲਾਵਾ ਖਿਲਾਫ ਜਿਹੜਾ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਤੇ ਉਹਨਾਂ ਦੀ ਜਿਹੜਾ ਬੇਟੀ ਦੂਜੇ ਪਾਸੇ ਧੰਕਰ ਪਰਿਵਾਰ ਜਿਹੜਾ ਉਹਨੂੰ ਤੰਗ ਕਰਦਾ ਰਿਹਾ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੋਂ 2 ਮਹੀਨੇ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਪੁਲਿਸ ਨੇ ਡੀਐਸਪੀ ਸਾਹਿਬ ਨੇ ਜਾ ਕੇ ਐਸਐਸ ਸਾਹਿਬ ਨੇ ਇਹ ਪ੍ਰੋਸੈਸ ਕੀਤਾ ਹੈ ਵੀ ਤੁਹਾਡਾ ਪਰਚਾ ਰੱਦ ਕਰਕੇ ਉਹਨਾਂ ਖਿਲਾਫ ਦਰਜ ਕਰਾਂਗੇ ਪਰ 2 ਮਹੀਨੇ ਖੱਜਲ ਖਰਾਬ ਹੋ ਤੋ ਬਾਅਦ ਵੀ ਅੱਜ ਤੱਕ ਉਹਨਾਂ ਖਿਲਾਫ ਕੋਈ ਪਰਚਾ ਨਹੀਂ ਕੀਤਾ ਗਿਆ ਨਾ ਹੀ ਸਾਨੂੰ ਕੋਈ ਪਰਚਾ ਕੈਂਸਲ ਕਰਨ ਨੂੰ ਦੱਸਿਆ ਗਿਆ ਉਹਦੇ ਖਿਲਾਫ ਅੱਜ ਜਿਹੜਾ ਜਥੇਬੰਦੀ ਵਾਲਾ ਬਾਕੀ ਜਥੇਬੰਦੀਆਂ ਨਾਲ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਤਰਲ ਲਾਇਆ ਵੀ ਜਿਹੜਾ ਗੋਸ਼ੀ ਆ ਜਿਹਨੇ ਸਾਡੇ ਬੇਟੀਆਂ ਤੰਗ ਕਰਦੇ ਆ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜੀ ਨਹੀਂ ਅਗਲੀ ਕਾਰਵਾਈ ਇਸ ਤੋਂ ਬਾਅਦ ਜੇ ਅੱਜ ਵੀ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਉਹਨਾ ਖਿਲਾਫ ਜੇ ਪਰਚਾ ਨਹੀਂ ਕਰਦਾ ਆਉਣ ਵਾਲੇ ਦਿਨਾਂ ਚਾਹੀ ਜਿਹੜਾ ਕੋਈ ਹੋਰ ਸਖਤ ਸੰਘਰਸ਼ ਕਰਾਂਗੇ ਬਾਕੀ ਆਪਣੇ ਸਾਥੀਆਂ ਨਾਲ ਜਥੇਬੰਦੀ ਨਾਲ ਸਲਾਹ ਕਰਕੇ ਜਿਹੜਾ ਵੀ ਐਕਸ਼ਨ ਆਉਣਾ ਸਾਡੇ ਇਸ ਤੋਂ ਵੱਡਾ ਹੋਏਗਾ ਇਹ ਅਸਲ ਹੈ ਹਲ ਕਰ ਦਿਓ ਜੀ ਨਾਮ ਮੇਰਾ ਜਗਿੰਦਰਪਾਲ ਜ਼ਿਲ੍ਹਾ ਆਪਣੇ ਸੂਬਾ ਸੂਬਾ ਕਮੇਟੀ ਯਹਾਂ ਪਰ ਐਨ ਐਫ ਦੇ ਹੋਟੇ ਜਗਿੰਦਰਪਾਲ ਪੰਜਾਬ ਸਟੂਡੈਂਟ ਯੂਨੀਅਨ ਦਾ ਸੁਬਮਿਤ ਪੱਤਰ ਅੱਜ ਦਾ ਧਰਨਾ ਜਿਹੜਾ ਹੈਗਾ ਉਹ ਤਾਰਾ ਚੰਦ ਜਫਰਵਾਲ ਤੇ ਉਸਦੇ ਪਰਿਵਾਰ ਖਿਲਾਫ ਦਾਇਰ ਦਾ ਪਰਚਾ ਦਰਜ ਕਰਵਾਉਣ ਅਤੇ ਜਗਤਿੰਦਰ ਪਾਲ ਘਰਾਲਾ ਖਿਲਾਫ ਹੋਏ ਝੂਠੇ ਪਰਚੇ ਨੂੰ ਰੱਦ ਕਰਵਾਉਣ ਲਈ ਜਿਹੜਾ ਅੱਲਾ ਲਗਾਇਆ ਗਿਆ ਹੈ ਇਹ ਅਸੀਂ 2 ਮਹੀਨੇ ਪਹਿਲਾਂ ਵੀ ਖਾਣਾ ਸਿਟੀ ਦੇ ਬਾਹਰ ਜਿਹੜਾ ਆਗਾ ਰੈਲੀ ਕੀਤੀ ਸੀ ਜਿਸ ਦੇ ਵਿੱਚ ਡੀਐਸਪੀ ਮੋਹਨ ਸਿੰਘ ਤੇ ਐਸਐਚਓ ਗੁਰਮੀਤ ਸਿੰਘ ਨੇ ਕਿਹਾ ਸੀ ਕਿ ਅਸੀਂ ਪਰਚਾ ਜਿਹੜਾ ਉਹ ਕੈਨਸਲ ਵੀ ਕਰਾਂਗੇ ਤੇ ਤਾਰਾ ਚੰਦ ਜਫਰਵਾਲ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਕਰਾਂਗੇ ਪਰ 2 ਮਹੀਨਾ ਤੋਂ ਬਾਅਦ ਵੀ ਜਿਹੜੇ ਹੈਗਾ ਪੁਲਿਸ ਨੇ ਸਾਡੀ ਮੰਗ ਨਹੀਂ ਮੰਨੀ ਅਗੇ ਜੇਕਰ ਸਾਡੇ ਇਨਾ ਮਾਮਲੇ ਦੇ ਉੱਤੇ ਨਹੀਂ ਕੋਈ ਪੁਲਿਸ ਐਕਟ ਕਰਦੀ ਹੈ ਕਿ ਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀਆਂ ਜਨਤਾ ਜਿੱਥੇ ਬੰਦੇ ਦੀ ਮੀਟਿੰਗ ਬੁਲਾ ਕੇ ਵੱਡੇ ਸੰਗਰਸ਼ ਦਾ ਜਿਹੜਾ ਉਹ ਐਲਾਨ ਕਰਾਂਗੇ। ਉਹ ਚਾਹ ਰਹੀ ਕਿ ਉਹ ਨਹੀਂ ਕਰਦੀ ਵੀ ਕੀ ਗੱਲ ਬਾਕੀ। ਪੁਲਿਸ ਦੇ ਉੱਤੇ ਪੋਲੀਟੀਕਲ ਪ੍ਰੈਸ਼ਰ ਰਹੇਗਾ ਔਰ ਕੋ ਸਾਨੂੰ ਇਹ ਲੱਗਦਾ ਕਿ ਸ਼ਾਇਦ ਪੁਲਿਸ ਨੂੰ ਉਹਨਾਂ ਤੋਂ ਵੀ ਕੋਈ ਜਿਹੜਾ ਹੈਗਾ ਉਹ ਪੈਸੇ ਲੈੇ ਹੋਵੇ। ਜਿਸ ਕਰਕੇ ਪੁਲਿਸ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਜਿਹੜੀ ਝੁਟਕਾ ਰਹੀ ਹੈ। ਕਿੰਨਾ ਕਿਤੇ ਤੱਕ ਲੱਗੇਗਾ। ਕਰਨਾ ਇਹ ਅਸੀਂ 15 ਤਰੀਕ ਤੱਕ ਵੇਟ ਕਰਾਂਗੇ। ਅੱਜ ਤੱਕ ਇਹ ਕਰਨਾ ਇੱਕ ਰੋਜਾ ਸੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਟਕਾ ਜਿਹੜਾ ਕਰਨਾ ਕਰ ਸਕਦੇ ਹਾਂ ਪੰਜਾਬ ਦੇ ਠਾਈਆਂ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਆ ਉਹ ਮਾਰਚ ਕਰਦਾ ਸਾਡਾ ਚੈਲੇ ਨਾ ਉਸ ਬੰਦੇ ਨੂੰ ਉਹ ਕਹਿੰਦਾ ਕਿ ਮੈਨੂੰ ਨੀਵੀਂ ਥਾਂ ਉਤਾਰ ਦੇ ਦੇ ਜੇ ਤਾਰਾ ਚੰਦ ਜਿਹੜਾ ਨੀਵੀਂ ਥਾਂ ਦੀ ਗੱਲ ਕਰਦਾ ਇਹਨੂੰ ਅਸੀਂ ਕੋਹ ਫਟਕੇ ਦੇਵਾਂਗੇ ਤੂੰ ਉਹਦੇ ਵਿੱਚ ਬੈਠੇਗਾ ਇਸ ਤਰ੍ਹਾਂ ਦੀ ਕਸਮੂਹ ਤੋਂ ਉਸ ਬੰਦੇ ਦੀ ਹੈ ਗਿਆ ਇਸ ਤਰ੍ਹਾਂ ਦੀ ਕਸਮੂਹ ਤੋਂ ਕਰਾਜਨ ਕਰਦਾ ਹੈ ਜਿਹੜਾ ਇਹ ਸਾਥੀ ਜਗਿੰਦਰਪੁਰ ਖਲਾਵਾ ਖਿਲਾਫ ਜਿਹੜਾ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਤੇ ਉਹਨਾਂ ਦੀ ਜਿਹੜਾ ਬੇਟੀ ਧੰਕਰ ਪਰਿਵਾਰ ਜਿਹੜਾ ਉਹਨੂੰ ਤੰਗ ਕਰਦਾ ਰਿਹਾ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੋਂ 2 ਮਹੀਨੇ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਪੁਲਿਸ ਨੇ ਡੀਐਸਪੀ ਸਾਹਿਬ ਨੇ ਜਾ ਕੇ ਐਸਐਸ ਸਾਹਿਬ ਨੇ ਇਹ ਪ੍ਰੋਸੈਸ ਕੀਤਾ ਵੀ ਤੁਹਾਡਾ ਪਰਚਾ ਰੱਦ ਕਰਕੇ ਉਹਨਾਂ ਖਿਲਾਫ ਦਰਜ ਕਰਾਵੇ ਪਰ 2 ਮਹੀਨੇ ਖੱਜਲ ਖਰਾਬ ਹੋਣ ਤੋਂ ਬਾਅਦ ਵੀ ਅੱਜ ਤੱਕ ਉਹਨਾਂ ਖਿਲਾਫ ਕੋਈ ਪਰਚਾ ਨਹੀਂ ਕੀਤਾ ਗਿਆ ਤੇ ਨਾ ਹੀ ਸਾਨੂੰ ਕੋਈ ਪਰਚਾ ਕੈਂਸਲ ਕਰਨ ਦੇ ਦੱਸਿਆ ਗਿਆ ਉਹਦੇ ਖਿਲਾਫ ਅੱਜ ਜਿਹੜਾ ਜਥੇਬੰਦੀ ਵਾਲਾ ਬਾਕੀ ਜਥੇਬੰਦੀਆਂ ਲੜ ਗਏ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਾਇਆ ਵੀ ਜਿਹੜਾ ਗੋਸ਼ੀ ਆ ਜਿਹੜੇ ਸਾਡੇ ਬੇਟੀਆਂ ਤੰਗ ਕਰਦੇ ਆ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਅਗਲੀ ਕਾਰਵਾਈ ਇਸ ਤੋਂ ਬਾਅਦ ਜੇ ਅੱਜ ਵੀ ਪ੍ਰਸ਼ਾਸਨ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਉਹਨਾਂ ਖਿਲਾਫ ਜਿਹੜਾ ਪਰਚਾ ਨਹੀਂ ਕਰਦਾ ਆਨ ਮੰਨੇ ਦੇਣਾ ਚਾਹੀ ਜਿਹੜਾ ਕੋਈ ਹੋਰ ਸਖਤ ਸੰਘਰਸ਼ ਕਰਾਂਗੇ ਬਾਕੀ ਆਪਣੇ ਸਾਥੀਆਂ ਨਾਲ ਜਥੇਬੰਦੀ ਨਾਲ ਸਲਾਹ ਕਰਕੇ ਜਿਹੜਾ ਵੀ ਐਕਸ਼ਨ ਹੋਊਗਾ ਸਾਡੇ ਇਸ ਤੋਂ ਵੱਡਾ ਹੋਏਗਾ ਇਹ ਅਸਲ ਹੈ ਹਲ ਕਰਨ ਦੀ ਬਜਾਏ ਨਾਮ ਕੀ ਨਾਮ ਮੇਰਾ ਜਗਿੰਦਰਪਾਲ ਜ਼ਿਲ੍ਹਾ ਆਪਣੇ ਸੂਬਾ ਸੂਬਾ ਕਮੇਟੀ ਮੈਂਬਰ ਐਨ ਐਫ ਡੀ ਰਿਵਟਿੰਗ ਜਗਿੰਦਰਪਾਲ ਪੰਜਾਬ ਸਟੂਡੈਂਟ ਯੂਨੀਅਨ ਦਾ ਸੁਭਾ ਮਿਤਰਾ ਅੱਜ ਦਾ ਧਰਨਾ ਜਿਹੜਾ ਹੈਗਾ ਉਤਾਰਾ ਚੰਦ ਚੱਪਰਵਾਲ ਕੇਸ ਦੇ ਪਰਿਵਾਰ ਖਿਲਾਫ ਦਾਇਰ ਦਾ ਪਰਚਾ ਦਰਜ ਕਰਵਾਉਣ ਅਤੇ ਜਗਤਿੰਦਰ ਪਾਲ ਘਰਾਲਾ ਖਿਲਾਫ ਹੋਏ ਝੂਠੇ ਪਰਚੇ ਨੂੰ ਰੱਦ ਕਰਵਾਉਣ ਲਈ ਵੀ ਦਾ ਕੰਨਾ ਲਗਾਇਆ ਗਿਆ ਹੈ ਇਹ ਅਸੀਂ 2 ਮਹੀਨੇ ਪਹਿਲਾਂ ਵੀ ਖਾਣਾ ਸਿਟੀ ਦੇ ਬਾਹਰ ਜਿਹੜਾ ਹੈਗਾ ਉਹ ਰੈਲੀ ਕੀਤੀ ਸੀ ਜਿਹਦੇ ਵਿੱਚ ਡੀਐਸਪੀ ਪੌਂਟ ਸਿੰਘ ਤੇ ਐਸਐਸਪੀ ਗੁਰਮੀਤ ਸਿੰਘ ਨੇ ਕਿਹਾ ਸੀ ਕਿ ਅਸੀਂ ਪਰਚਾ ਜਿਹੜਾ ਉਹ ਕੈਨਸਲ ਵੀ ਕਰਾਂਗੇ ਤੇ ਤਾਰਾ ਚੰਦ ਜਫਰਵਾਲ ਦੇ ਉੱਤੇ ਜਿਹੜਾ ਹੈਗਾ ਉਹ ਪਰਚਾ ਦਰਜ ਕਰਾਂਗੇ ਪਰ 2 ਮਹੀਨਾ ਤੋਂ ਬਾਅਦ ਵੀ ਜਿਹੜੇ ਹੈਗਾ ਪੁਲਿਸ ਨੇ ਸਾਡੀ ਮੰਗ ਨਹੀਂ ਮੰਨੀ ਅਗੇ ਜੇਕਰ ਸਾਡੇ ਇਨਾ ਮਾਮਲੇ ਦੇ ਉੱਤੇ ਨਹੀਂ ਕੋਈ ਪੁਲਿਸ ਐਕਟ ਕਰਦੀ ਹੈ ਕਿ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀਆਂ ਜਨਤਾ ਦੇ ਇੱਥੇ ਬੰਦੇ ਦੀ ਮੀਟਿੰਗ ਬੁਲਾ ਕੇ ਵੱਡੇ ਸੰਘਰਸ਼ ਦਾ ਜਿਹੜਾ ਉਹ ਐਲਾਨ ਕਰਾਂਗੇ। ਉਹ ਕਿਉਂ ਨਹੀਂ ਕਰਦੀ ਵੀ ਕੀ ਗੱਲ ਬਾਤ ਹੈ ਪੁਲਿਸ ਦੇ ਉੱਤੇ ਪੋਲੀਟੀਕਲ ਪ੍ਰੈਸ਼ਰ ਹੈਗਾ ਔਰ ਕੋ ਸਾਨੂੰ ਇਹ ਲੱਗਦਾ ਕਿ ਸ਼ਾਇਦ ਪੁਲਿਸ ਨੇ ਉਹਨਾਂ ਤੋਂ ਵੀ ਕੋਈ ਜਿਹੜਾ ਹੈਗਾ ਉਹ ਪੈਸੇ ਲਏ ਹੋਏ ਹੋਵੇ ਜਿਸ ਕਰਕੇ ਪੁਲਿਸ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਜਿਹੜੀ ਚੁਟਕਾ ਰਹੀ ਹੈ। ਕਿੰਨਾ ਕਿੰਨਾ ਤੱਕ ਲੱਗੇਗਾ? ਤਰਨਾ ਇਹ ਅਸੀਂ 15 ਤਰੀਕ ਤੱਕ ਵੇਟ ਕਰਾਂਗੇ ਅੱਜ ਤੱਕ ਇਹ ਕਰਨਾ ਇੱਕ ਰੋਜਾ ਸੀ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਜਿਹੜਾ ਕਰਨਾ ਕਰ ਸਕਦੇ 50 ਦਾ ਇਖਾ